ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਸਭ ਤੋਂ ਪਹਿਲਾਂ ਚੈਨਲ ਨੂੰ, ਜਿਹੜੇ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਕਿ YouTube ਤੇ Instagram ਤੇ ਇੱਕ ਫੇਮਸ ਕਪਲ Reet Akash, ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਛੋਟੀ ਜਿਹੀ ਬੱਚੀ ਦੀ ਡੈਥ ਹੋ ਗਈ ਸੀਗੀ, ਜਿਹੜਾ ਕਿ YouTube Instagram ਤੇ ਇੱਕ ਫੇਮਸ ਟੌਪਿਕ ਬਣਿਆ ਪਿਆ ਗਾ। ਹਰੇਕ ਬੰਦਾ ਵੀਡੀਓ ਪਾ ਰਿਹਾ ਅਤੇ ਹਰ ਬੰਦਾ ਕਮੈਂਟ ਕਰ ਰਿਹਾ ਉਹਨਾਂ ਨੂੰ ਹੈ ਨਾ ਕਿ ਉਹਨਾਂ ਨੇ ਬੱਚੇ ਨੂੰ ਠੰਡ ਲਗਵਾ ਲਈ ਸੀਗੀ, ਉਹਨਾਂ ਨੇ ਬੱਚੇ ਦੀ ਕੇਅਰ ਨਹੀਂ ਕੀਤੀ, ਉਹਨਾਂ ਦੀ ਲਾਪਰਵਾਹੀ ਕਾਰਨ ਬੱਚੇ ਦੀ ਡੈਥ ਹੋ ਗਈ ਸੀ। ਚਲੋ ਜੋ ਵੀ ਹੋਇਆ ਹੈ ਨਾ, ਉਹਨਾਂ ਦੀ ਲਾਪਰਵਾਹੀ ਕਾਰਨ ਹੋਇਆ, ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ ਇੱਦਾਂ। ਅਤੇ ਬਾਕੀ ਬੱਚੇ ਦੀ ਪਹਿਲੀ ਠੰਡ ਸੀਗੀ ਹੈ ਨਾ, ਛੋਟੇ ਬੱਚੇ ਦੀ ਪਹਿਲੀ ਠੰਡ ਹੋਵੇ, ਗਰਮੀ ਹੋਵੇ, ਧਿਆਨ ਤਾਂ ਆਪਾਂ ਨੂੰ ਰੱਖਣਾ ਚਾਹੀਦਾ ਹੀ ਹੈ, ਕਿਉਂਕਿ ਨਹੀਂ ਪਤਾ ਹੁੰਦਾ ਹੈ ਨਾ ਕਿ ਕਿਸ ਚੀਜ਼ ਤੋਂ ਬੱਚੇ ਨੂੰ ਪ੍ਰੋਬਲਮ ਹੋ ਜੇ। ਅਤੇ ਬਾਕੀ ਕੁਛ ਕੁ ਵੀਡੀਓ ਸਾਹਮਣੇ ਆਈਆਂ ਨੇ ਕਿ ਉਹਨਾਂ ਨੇ ਵੀ ਉਹਨਾਂ ਦੇ ਬੱਚੇ ਨੂੰ ਪਹਿਲਾਂ ਤੋਂ ਹੀ ਪ੍ਰੋਬਲਮ ਸੀਗੀ, ਬਰਥ ਟਾਈਮ ਤੋਂ ਉਹਨਾਂ ਦੀ ਮੈਡੀਸਨ ਵਗੈਰਾ ਚੱਲਦੀ ਸੀ, ਕਿ ਉਹ ਬੱਚੇ ਨੂੰ ਮੈਡੀਸਨ ਦਵਾਉਣ ਜਾਂਦੇ ਹੁੰਦੇ ਸੀ ਹੈ ਨਾ। ਅਤੇ ਬਾਕੀ ਇੱਕ ਗੱਲ ਹੋਰ ਹੈ ਨਾ ਕਿ ਉਹਨਾਂ ਨੂੰ ਕਮੈਂਟ ਕਰ ਰਹੇ ਨੇ ਕਿ ਉਹ ਬੱਚੇ ਨੂੰ ਹੈ ਨਾ ਬੋਟਲ ਵਾਲਾ ਦੁੱਧ ਪਿਲਾਉਂਦੇ ਸੀ, ਉਹ ਬੱਚੇ ਨੂੰ ਆਪਣਾ ਦੁੱਧ ਨਹੀਂ ਪਿਲਾ ਰਹੇ ਸੀ। ਤਾਂ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਦੇ ਰੀਤ ਦੇ ਮਤਲਬ ਪ੍ਰੋਬਲਮ ਸੀਗੀ ਉਹਨੂੰ, ਅਤੇ ਉਹਦੀ ਚੈਸਟ ਦਾ ਆਪਰੇਟ ਵੀ ਹੋਇਆ ਸੀਗਾ ਹੈ ਨਾ। ਹੋ ਸਕਦਾ ਉਹ ਰੀਜ਼ਨ ਹੋਵੇ ਵੀ ਤਾਂ ਕਰਕੇ ਉਹ ਬੱਚੇ ਨੂੰ ਆਪਣਾ ਦੁੱਧ ਨਹੀਂ ਪਿਲਾਉਂਦੇ ਸੀਗੇ। ਅਤੇ ਬਾਕੀ ਹੈ ਨਾ ਕਿਵੇਂ ਬੱਚੇ ਦੀ ਉਹਨਾਂ ਦੇ ਦੀ ਡੈਥ ਹੋਈ, ਅਸਲ ਸੱਚ ਤਾਂ ਆਪਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ, ਕਿਉਂਕਿ ਜਿੰਨਾ ਟਾਈਮ ਉਹ ਸਾਹਮਣੇ ਨਹੀਂ ਆਉਂਦੇ, ਉਹ ਆਪਣੀ ਵੀਡੀਓ ਨਹੀਂ ਪਾਉਂਦੇ ਹੈ ਨਾ, ਅਤੇ ਉਹਨਾਂ ਟਾਈਮ ਆਪਾਂ ਨੂੰ ਕੁਛ ਨਹੀਂ ਪਤਾ ਕਿ ਕੀ ਹੋਇਆ ਹੈ ਨਾ। ਆਪਾਂ ਤਾਂ ਜਸਟ ਇੱਕ ਗੈਸ ਲਾਇਆ ਹੈ ਨਾ ਕਿ ਹਾਂ ਬੱਚੇ ਨੂੰ ਠੰਡ ਲੱਗ ਗਈ ਸੀ, ਲੋਕਾਂ ਦੇ ਵੀ ਲੋਕ ਕਹਿ ਰਹੇ ਨੇ ਬਸ ਸਾਰੇ ਹੈ ਨਾ, ਉਹਨਾਂ ਦੇ ਪਿੱਛੇ ਸਾਰਿਆਂ ਨੂੰ ਇਹੀ ਲੱਗਦਾ ਕਿ ਹਾਂ ਬਸ ਉਹਨਾਂ ਦੇ ਬੱਚੇ ਨੂੰ ਠੰਡ ਲੱਗ ਗਈ ਸੀਗੀ, ਉਹਨਾਂ ਨੇ ਕੇਅਰ ਨਹੀਂ ਕੀਤੀ। ਬਾਕੀ ਅਸਲ ਸੱਚ ਉਹਨਾਂ ਨੂੰ ਪਤਾ ਹੈ ਨਾ, ਜਦੋਂ ਦੱਸਣਗੇ ਉਦੋਂ ਹੀ ਪਤਾ ਲੱਗੂਗਾ ਕਿ ਕੀ ਹੋਇਆ ਸੀਗਾ।
ਤੇ ਜੋ ਵੀ ਹੋਇਆ ਚਲੋ ਹੈ ਨਾ, ਚਾਹੇ ਉਹਨਾਂ ਦੀ ਲਾਪਰਵਾਹੀ ਨਾਲ ਹੋਇਆ, ਕਿਵੇਂ ਵੀ ਹੋਇਆ, ਬਟ ਬਹੁਤ ਗਲਤ ਹੋਇਆ ਹੈ ਨਾ। ਇੱਕ ਮਾਂ ਨੂੰ ਜਿਹੜੀ ਕਿ ਨੌ ਮਹੀਨੇ ਹੈ ਨਾ ਬੱਚੇ ਨੂੰ ਪੇਟ 'ਚ ਰੱਖਦੀ ਹੈ, ਇੰਨਾ ਦਰਦ ਸਹਿ ਕੇ ਉਹਨੂੰ ਜਨਮ ਦਿੰਦੀ ਹੈ, ਉਹਦੇ ਲਈ ਹੈ ਨਾ ਇਹ ਸਭ ਸਹਿਣਾ ਬਹੁਤ ਔਖਾ ਹੋ ਜਾਂਦਾ। ਅਤੇ ਚਲੋ ਉਹਦੀ ਵਿਚਾਰੀ ਦੀ ਹੈ ਨਾ ਇੰਨੀ ਕੁ ਲਿਖੀ ਸੀ, ਉਹਨੇ ਆਪਣੇ ਮਾਂ ਪਿਓ ਦੇ ਹੱਥਾਂ 'ਚ ਇੰਨਾ ਟਾਈਮ ਹੀ ਖੇਡਣਾ ਸੀਗਾ। ਅਤੇ ਚਲੋ ਜੋ ਵੀ ਹੋਇਆ ਹੈ ਨਾ ਮਾੜਾ ਹੋਇਆ, ਅਤੇ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਆਪਾਂ ਤਾਂ ਕਿ ਬਾਬਾ ਜੀ ਹੈ ਨਾ ਛੇਤੀ ਉਹਨਾਂ ਨੂੰ ਦੁਬਾਰਾ ਖੁਸ਼ੀਆਂ ਦੇਣ ਅਤੇ ਉਹਨਾਂ ਦਾ ਬੱਚਾ ਹੈ ਨਾ ਜਲਦੀ ਤੋਂ ਜਲਦੀ ਉਹਨਾਂ ਨੂੰ ਫਿਰ ਵਾਪਸ ਕਰਨ। ਬਾਕੀ ਹੈ ਨਾ ਬਈ ਸਾਰਾ ਕੁਝ ਜ਼ਰੂਰੀ ਹੁੰਦਾ ਹੈ ਨਾ, ਚਲੋ ਵੀਡੀਓ ਪਾਉਣੀਆਂ ਵੀ ਜ਼ਰੂਰੀ ਨੇ। ਚਲੋ ਕਹਿੰਦੇ ਨੇ ਜਿਵੇਂ ਲੋਕ ਉਹਨਾਂ ਨੂੰ ਕਿ ਵੀਡੀਓ ਬਣਾਉਂਦੇ ਸੀਗੇ ਹੈ ਨਾ, ਵੀ ਸਿਰ ਨਹੀਂ ਢੱਕਦੇ ਸੀਗੇ ਤਾਂ ਕਰਕੇ ਇੱਦਾਂ ਉੱਦਾਂ ਹੋਇਆ। ਅਤੇ ਚਲੋ ਸਾਰਾ ਕੁਝ ਜ਼ਰੂਰੀ ਹੁੰਦਾ ਹੈ ਨਾ, ਵੀਡੀਓ ਬਣਾਉਣੀ ਆ, ਚਲੋ ਕੰਮ ਆ ਹੈ ਨਾ, ਕੰਮ ਵੀ ਜ਼ਰੂਰੀ ਨੇ ਅਤੇ ਬੱਚੇ ਸੰਭਾਲਣੇ ਵੀ ਜ਼ਰੂਰੀ ਨੇ। ਅਤੇ ਪਹਿਲਾਂ ਆਪਣੇ ਬੱਚਿਆਂ ਦੀ ਕੇਅਰ ਜ਼ਰੂਰੀ ਆ, ਉਹ ਜ਼ਰੂਰ ਕਰਿਆ ਕਰੋ ਹੈ ਨਾ। ਸਰਦੀ ਆ, ਇੰਨੀ ਜ਼ਿਆਦਾ ਠੰਡ ਆ ਹੈ ਨਾ, ਛੋਟੇ ਬੱਚਿਆਂ ਦੀ ਕੇਅਰ ਬਹੁਤ ਜ਼ਰੂਰੀ ਆ, ਕਿਉਂਕਿ ਆਪਣੇ ਘਰੇ ਵੀ ਬੱਚੇ ਨੇ, ਆਪਾਂ ਵੀ ਸਮਝਦੇ ਹਾਂ ਹੈ ਨਾ, ਆਪਣੇ ਚਾਹੇ ਵੱਡੇ ਹੋ ਗਏ ਨੇ ਬੱਚੇ, ਬਟ ਫਿਰ ਵੀ ਆਪਾਂ ਇਹੀ ਟਰਾਈ ਕਰੀਦਾ ਕਿ ਬੱਚਾ ਬਾਹਰ ਨਾ ਨਿਕਲੇ। ਅਤੇ ਵੀਡੀਓ ਨੂੰ ਬਈ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਹੜੇ ਚੈਨਲ 'ਤੇ ਨਵੇਂ ਨੇ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ।